ਹਾਂਜੀ, ਅੱਜ ਹੁਣ ਕਰਾਂਗੇ ਇਸ ਸੂਟ ਦੀ cutting. ਕਾਟਨ ਦਾ ਸੂਟ ਹੈ ਜੀ, ਇਹ ਸ਼ਰਟ ਹੈ ਤੇ ਸਲਵਾਰ ਤੇ ਦੁਪੱਟਾ। ਸ਼ਰਟ ਦੇ ਵਿੱਚ ਨੈਕ ਦੀ ਇਹ ਪੱਟੀ ਦਿੱਤੀ ਹੋਈ ਹੈ, ਸੈਂਟਰ ਦੇ ਵਿੱਚ ਹੈ ਇਹ, ਬਾਕੀ ਹੋਰ ਸ਼ਰਟ ਤੇ ਕੁਝ ਵੀ ਨਹੀਂ ਹੈ। ਸੋ ਪਹਿਲਾਂ ਇਸ ਪੱਟੀ ਨੂੰ ਉਧੇੜਾਂਗੇ, ਉਧੇੜ ਲਵਾਂਗੇ, ਫਿਰ ਇਹਨੂੰ ਆਪਾਂ ਜਦੋਂ ਸ਼ਰਟ ਸਟਿਚ ਕਰਾਂਗੇ ਉਸ ਤੋਂ ਬਾਅਦ ਲਗਾਵਾਂਗੇ। ਸੋ ਆਪਾਂ ਇਹ ਪੱਟੀ ਉਧੇੜ ਲਿੱਤੀ ਹੈ, ਹੁਣ ਆਪਾਂ ਕਰਦੇ ਹਾਂ cutting. ਹਾਂਜੀ, ਆਪਣੇ ਕੋਲ ਨਾਪ ਹੈ ਕਸਟਮਰ ਦਾ। ਸ਼ਰਟ ਦੀ ਲੈਂਥ ਹੈਗੀ ਹੈ ਚਾਲੀ, ਚੈਸਟ ਹੈ ਇੱਕੀ, ਕਮਰ ਹੈਗੀ ਹੈ ਜੀ ਉੱਨੀ ਐਂਡ ਹਾਫ, ਹਿੱਪ ਹੈਗੀ ਹੈ ਬਾਈ ਐਂਡ ਹਾਫ। ਤੇ ਹੁਣ ਇਸ ਨਾਪ ਦੀ ਆਪਾਂ ਕਰਦੇ ਹਾਂ cutting. ਹਾਂਜੀ, ਸ਼ਰਟ ਨੂੰ ਆਪਾਂ ਇੱਦਾਂ ਡਬਲ ਫੋਲਡ ਕਰ ਲੈਣਾ। ਡਬਲ ਫੋਲਡ ਕਰਕੇ ਇਹਦੀ ਆਪਾਂ ਲੈਂਥ ਮੇਜ਼ਰਮੈਂਟ ਕਰ ਲੈਂਦੇ ਹਾਂ ਵੀ ਲੈਂਥ ਕਿੰਨੀ ਹੈ। ਆਪਾਂ ਨੂੰ ਚਾਲੀ ਇੰਚ ਤਿਆਰ ਸ਼ਰਟ ਚਾਹੀਦੀ ਹੈ, ਉਹਦੇ ਵਿੱਚ ਆਪਾਂ ਤਿੰਨ ਇੰਚ ਪਲੱਸ ਕਰਾਂਗੇ, ਆਪਾਂ ਨੂੰ ਤਰਤਾਲੀ, ਤਰਤਾਲੀ ਇੰਚ ਚਾਹੀਦਾ। ਇਹ ਆਪਣੇ ਕੋਲ ਹੈਗਾ ਚੁਤਾਲੀ, ਚੁਤਾਲੀ, ਤਾਂ ਇਹ ਓਕੇ ਹੈ। ਹੁਣ ਆਪਾਂ ਇਹਦਾ ਦੇਖਦੇ ਹਾਂ ਹਿੱਪ ਦੇ ਅਕੋਰਡਿੰਗ ਆਪਾਂ ਹਿੱਪ ਹੈਗੀ ਹੈ ਜੀ ਸਾਢੇ ਬਾਈ, ਸਾਢੇ ਬਾਈ ਹਿੱਪ ਹੈ। ਆਪਾਂ ਇਹਦੇ ਵਿੱਚ ਚਾਰ ਇੰਚ ਪਲੱਸ ਕਰਾਂਗੇ, ਇੱਕ, ਦੋ, ਤਿੰਨ, ਚਾਰ, ਠੀਕ ਹੈ ਜੀ, ਸਾਢੇ ਛੱਬੀ। ਮੈਂ ਸਤਾਈ ਤੇ ਲਗਾ ਲਿਆ ਜੀ ਕੱਟ। ਕਾਟਨ ਦਾ ਸੂਟ ਹੈ, ਈਜ਼ਲੀ ਆਰਾਮ ਨਾਲ ਇੱਦਾਂ, ਸਮੇਂ ਦੀ ਬੱਚਤ, ਕੋਈ ਵਿੰਗਾ ਨਹੀਂ, ਕਿਤੇ ਨਹੀਂ ਟੇਢਾ ਜਾਣਾ, ਆਰਾਮ ਨਾਲ ਇਹ ਸੂਟ ਨੇ ਇੱਦਾਂ, ਠੀਕ ਹੈ ਜੀ। ਹੁਣ ਇਹਨੂੰ ਕਰਾਂਗੇ cutting ਤੋਂ ਪਹਿਲਾਂ ਪ੍ਰੈਸ, ਤਾਂ ਜੋ ਜਿੰਨੇ ਵੀ ਇਹਦੇ ਵਿੱਚ ਵਲ ਪਏ ਹੋਏ ਨੇ ਉਹ ਸਾਰੇ ਨਿਕਲ ਜਾਣ, ਤਾਂ ਜੋ ਆਪਣੀ cutting ਬਹੁਤ ਵਧੀਆ ਹੋਵੇ। ਪੂਰੇ ਸ਼ਰਟ ਦੇ ਕੱਪੜੇ ਨੂੰ ਆਪਾਂ ਕਰਾਂਗੇ ਪ੍ਰੈਸ। ਹਾਂਜੀ, ਐਵੇਂ ਆਪਾਂ ਨੇ ਕੱਪੜੇ ਨੂੰ ਫੋਲਡ ਕਰ ਲਿਆ ਜੀ, ਇੱਦਾਂ ਇਹਨੂੰ ਫੋਲਡ ਕਰ ਲਿਆ, ਪੂਰਾ ਸਿਰੇ ਤੱਕ ਫੋਲਡ ਕਰਕੇ ਪ੍ਰੈਸ ਕਰ ਲਿੱਤੀ ਹੈ। ਤੇ ਹੁਣ ਆਹ ਦੇਖੋ, ਪੂਰੀ ਲੈਂਥ ਜਿਹੜੀ ਮੈਂ ਉਤਾਰੀ ਸੀ ਉਹ ਚੀਜ਼ ਹੈ। ਹੁਣ ਇਹ ਕੱਪੜੇ ਨੂੰ ਆਪਾਂ ਇੱਥੋਂ ਚੱਕ ਕੇ ਇਹਦੇ ਉੱਤੇ ਵਿਛਾ ਦੇਣਾ, ਬਿਲਕੁਲ ਇੱਕ ਸਾਰ ਕਰਕੇ, ਐਨ ਬਿਲਕੁਲ ਆਰਾਮ ਦੇ ਨਾਲ।
ਪੂਰਾ ਕੱਪੜਾ ਜਿਹੜਾ ਉਹ ਆਪਣਾ ਇੱਕ ਸਾਰ ਹੋਣਾ ਚਾਹੀਦਾ। ਜੇ ਕਿਤੋਂ ਵੀ ਉੱਚਾ ਨੀਵਾਂ ਹੋਏਗਾ ਫਿਰ ਉਹ ਨਾਪ 'ਚ ਫਰਕ ਪੈ ਜਾਊਗਾ। ਆਹ ਲਓ ਜੀ, ਇੱਦਾਂ ਮੈਂ ਸਾਰਾ ਇੱਕ ਸਾਰ ਕਰਕੇ ਕੱਪੜਾ ਵਿਛਾ ਲਿਆ ਹੈ। ਇਧਰੋਂ ਕੱਪੜਾ ਜਿਹੜਾ ਆਪਣਾ ਛੋਟਾ ਬੜਾ, ਇੱਥੋਂ ਆਪਾਂ ਸਕੇਲ ਦੀ ਹੈਲਪ ਦੇ ਨਾਲ ਨਿਸ਼ਾਨ ਲਗਾ ਕੇ ਸਿੱਧਾ ਕਰ ਲਵਾਂਗੇ ਤੇ ਇਹਦੀ ਕਰ ਦਾਂਗੇ cutting, ਤਾਂ ਜੋ ਆਪਣੇ ਸੂਟ 'ਚ ਕੋਈ ਪ੍ਰੋਬਲਮ ਨਾ ਆਵੇ। ਹੁਣ ਆਪਣੇ ਕੋਲ ਇਹਦੀ ਚੈਸਟ ਹੈਗੀ ਹੈ ਜੀ ਇੱਕੀ ਇੰਚ। ਹੁਣ ਆਪਾਂ ਨੇ ਇਹਦਾ ਤੀਰਾ ਰੱਖਣਾ ਸਾਢੇ ਛੇ। ਸਾਢੇ ਆਪਾਂ ਇਹਦਾ ਤੀਰਾ ਸਵਾ ਛੇ ਵੀ ਰੱਖ ਸਕਦੇ ਹਾਂ, ਸਾਢੇ ਛੇ ਵੀ ਰੱਖ ਸਕਦੇ ਹਾਂ, ਕੋਈ ਜ਼ਿਆਦਾ ਫਰਕ ਨਹੀਂ ਪੈਣਾ ਹੈਗਾ। ਤੇ ਇੱਧਰ ਨੂੰ ਮੋਢਾ ਰੱਖਾਂਗੇ ਜੀ ਸੱਤ ਇੰਚ, ਇੱਥੋਂ ਅੱਧਾ ਇੰਚ ਘਟਾ ਦਾਂਗੇ, ਛੇ ਇੰਚ। ਇਸ ਨਿਸ਼ਾਨ ਨੂੰ ਇਸ ਨਿਸ਼ਾਨ ਦੇ ਨਾਲ ਮਿਲਾ ਦਾਂਗੇ। ਸੱਤ ਦਾ ਹਾਫ ਕਰਾਂਗੇ, ਸਾਢੇ ਤਿੰਨ। ਚੈਸਟ ਦਾ ਨਿਸ਼ਾਨ ਲਾਵਾਂਗੇ, ਇੱਕੀ ਇੰਚ ਚੈਸਟ ਹੈ, ਮਤਲਬ ਸਾਢੇ ਦਸ, ਇਹਦੇ 'ਚ ਅੱਧਾ ਇੰਚ ਪਲੱਸ ਕਰ ਦਾਂਗੇ, ਗਿਆਰਾਂ ਇੰਚ ਤੇ ਨਿਸ਼ਾਨੀ ਲਾਵਾਂਗੇ ਪਲੇਟਸ ਦੇ ਲਈ। ਉੱਪਰੋਂ ਕਮਰ ਦਾ ਨਿਸ਼ਾਨ ਲਾਵਾਂਗੇ ਸਾਢੇ ਸੱਤ ਤੇ। ਕਮਰ ਹੈਗੀ ਸਾਢੇ ਉੱਨੀ, ਸਾਢੇ ਉੱਨੀ ਦੇ ਵਿੱਚ ਆਪਾਂ ਇੱਕ ਇੰਚ ਪਲੱਸ ਕਰਿਆ, ਸਾਢੇ ਵੀਹ, ਸਵਾ ਦਸ ਤੇ ਲਗਾ ਲਿਆ। ਦੋਨਾਂ ਨਿਸ਼ਾਨਾਂ ਨੂੰ ਮਿਲਾ ਦੇਵਾਂਗੇ। ਸਾਈਡ ਸਿਲਾਈ ਦੀ ਲਗਾਵਾਂਗੇ ਨਿਸ਼ਾਨ। ਸਾਈਡ ਸਿਲਾਈ ਹੈਗੀ ਹੈ ਕਸਟਮਰ ਦੀ ਪੰਦਰਾਂ, ਅੱਧਾ ਇੰਚ ਉੱਪਰ ਸਿਲਾਈ 'ਚ ਜਾਏਗਾ, ਸਾਢੇ ਪੰਦਰਾਂ। ਹਿੱਪ ਹੈਗੀ ਹੈ ਜੀ ਸਾਢੇ ਬਾਈ, ਸਾਢੇ ਬਾਈ ਤੇ ਨਿਸ਼ਾਨ ਲਾਵਾਂਗੇ, ਸਵਾ ਗਿਆਰਾਂ।
ਇਸ ਨਿਸ਼ਾਨ ਨੂੰ ਵੀ ਇਸ ਨਿਸ਼ਾਨ ਦੇ ਨਾਲ ਮਿਲਾ ਦਾਂਗੇ। ਹਾਂਜੀ, ਆਪਣੇ ਸਾਰੇ ਨਿਸ਼ਾਨ ਲੱਗ ਚੁੱਕੇ ਨੇ। ਚੈਸਟ, ਕਮਰ, ਹਿੱਪ, ਇਹ ਆਪਣੀ ਸਾਈਡ ਸਿਲਾਈ ਹੈ ਜੀ। ਇੱਥੋਂ ਤੀਰੇ ਦਾ ਨਿਸ਼ਾਨ ਹੈ, ਇਹ ਮੋਢੇ ਦਾ ਨਿਸ਼ਾਨ ਹੈ। ਠੀਕ ਹੈ ਜੀ। ਹੁਣ ਆਪਾਂ ਜਿਹੜੀ ਕਾਟ ਪਾਣੀ ਹੈ ਇੱਥੋਂ, ਠੀਕ ਹੈ ਜੀ, ਇੱਥੋਂ ਆਪਾਂ ਨੇ ਇੱਕ ਨਿਸ਼ਾਨ ਲੈਣਾ ਇੱਕ ਇੰਚ ਤੇ ਤੇ ਦੂਜਾ ਨਿਸ਼ਾਨ ਲਗਾਉਣਾ ਦੋ ਇੰਚ ਤੇ। ਠੀਕ ਹੈ ਜੀ। ਉਸ ਤੋਂ ਬਾਅਦ ਐਦਾਂ ਕਰਕੇ ਗੋਲਾਈ 'ਚ ਕਾਟ ਪਾ ਦੇਣੀ। ਠੀਕ ਹੈ ਜੀ। ਹੁਣ ਆਪਾਂ ਕਰਾਂਗੇ cutting ਤੇ ਫਰੰਟ ਦੇ ਵਿੱਚ ਆਪਾਂ ਇੱਥੋਂ ਅੱਧੇ ਇੰਚ ਦੀ ਕਾਟ ਪਾਣੀ ਹੈ ਜੀ। ਇਹ ਵੀ ਤੁਸੀਂ ਯਾਦ ਰੱਖਿਓ, ਇਹ ਕਾਟ ਜ਼ਰੂਰੀ ਹੈ। ਜੇ ਕਾਟ ਆਪਾਂ ਨਹੀਂ ਪਾਉਂਦੇ ਤਾਂ ਆਪਣਾ ਜਿਹੜਾ ਕੀ ਹੈ ਸ਼ਰਟ ਦਾ ਜਿਹੜਾ ਅਗਲਾ ਮੁਰਲਾ ਗਲਾ ਹੁੰਦਾ, ਉਹ ਫਿਰ ਪਿੱਛੇ ਨੂੰ ਜਾਣ ਲੱਗ ਜਾਂਦਾ। ਹੁਣ ਆਪਾਂ ਕਰਦੇ ਹਾਂ ਇਹਦੀ cutting. ਬੈਕ ਦੀ cutting ਹੋ ਚੁੱਕੀ ਹੈ, ਹੁਣ ਆਪਾਂ ਕਰਦੇ ਹਾਂ ਫਰੰਟ ਦੀ। ਠੀਕ ਹੈ ਜੀ, ਇਹ ਸੀਗੀ ਆਪਣੀ ਸ਼ਰਟ ਦੀ cutting. ਨੈਕਸਟ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗੀ ਵੀ ਇਸੇ ਸ਼ਰਟ ਦੇ ਵਿੱਚ ਆਪਾਂ ਨੇ ਪਲੇਟਸ ਦੇ ਨਿਸ਼ਾਨ ਕਿਵੇਂ ਲਗਾਉਣੇ ਆ, ਡਾਟ ਕਿਵੇਂ ਪਾਉਣੀਆਂ ਨੇ ਤੇ ਪਲੇਟਾਂ ਕਿਵੇਂ ਪਾਉਣੀਆਂ ਨੇ। ਠੀਕ ਹੈ ਜੀ, thank you so much.